ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਮੈਂ ਚਲੋ ਅੱਜ ਤੁਹਾਨੂੰ ਕੋਈ ਨਵੀਂ ਆਈਟਮ ਆਈ, ਉਹ ਵੀ ਦਿਖਾ ਦਈਏ। ਆਪਣੇ ਕੋਲ ਜੀ ਹੁਣ ਆਈਟਮ ਆਈ ਹੈ ਜੀ, ਪ੍ਰੈਸ਼ਰ ਕੁੱਕਰ ਆ 10 ਲੀਟਰ ਦਾ, ਸਟੀਲ ਦਾ। 10 ਲੀਟਰ ਦੀ ਕਪੈਸਿਟੀ ਹੈ, ਸਟੀਲ ਦਾ ਸਾਈਜ਼ ਹੈ, ਸਟੀਲ ਦੇ ਵਿੱਚ ਡਬਲ ਬੋਟਮ ਆ ਜਾਂਦਾ ਹੈ, ਡਬਲ ਬੋਟਮ ਆ ਜਾਣਾ ਵਧੀਆ ਕੁਆਲਿਟੀ 'ਚ। ਫਿਰ ਇੰਡਕਸ਼ਨ ਤੇ ਵੀ ਚੱਲਣਾ ਆ, ਗੈਸ ਤੇ ਵੀ ਚੱਲਣਾ ਆ। ਕੁਆਲਿਟੀ ਚੈੱਕ ਕਰੋ। ਫਿਰ ਫੁੱਲ ਹੈਵੀ ਬੋਡੀ, ਡਬਲ ਬੇਸ ਦੇ ਵਿੱਚ ਹੈ, ਇੰਡਕਸ਼ਨ ਬੋਟਮ, ਇੰਡਕਸ਼ਨ ਤੇ ਵੀ ਚੱਲੇਗਾ, ਗੈਸ ਤੇ ਵੀ ਚੱਲੇਗਾ। ਇਹ ਆ ਜਾਂਦਾ 10 ਲੀਟਰ ਦਾ ਸਾਈਜ਼। ਫਿਰ ਇਸ ਤੋਂ ਵੱਡਾ ਸਾਈਜ਼ ਆਏਗਾ 12 ਲੀਟਰ 'ਚ। ਇਹ 12 ਲੀਟਰ ਦਾ ਸਾਈਜ਼ ਆਏਗਾ। ਯਾਨੀ ਕਿ ਜਿਸ ਤਰ੍ਹਾਂ ਕਿਸੇ ਨੇ ਕੋਈ ਛੋਟਾ ਮੋਟਾ ਘਰੇ ਪ੍ਰੋਗਰਾਮ ਕਰਨਾ ਹੋਵੇ, ਕੋਈ 40-50 ਬੰਦਿਆਂ ਦਾ ਪ੍ਰੋਗਰਾਮ ਕਰਨਾ ਹੈ, ਠੀਕ ਹੈ ਜੀ, ਕੋਈ ਹੋਟਲਾਂ ਵਾਸਤੇ ਆ, ਕੋਈ ਸਕੂਲਾਂ ਵਾਸਤੇ ਆ, ਕੋਈ ਗੁਰਦੁਆਰਾ ਸਾਹਿਬ ਵਾਸਤੇ ਆ, ਮੰਦਰਾਂ ਵਾਸਤੇ ਆ, ਜਿਸ ਤਰ੍ਹਾਂ ਥੋੜ੍ਹਾ ਬਹੁਤਾ ਛੋਟਾ ਮੋਟਾ ਫੰਕਸ਼ਨ ਕਰਨਾ, ਵੱਡੇ ਪਤੀਲੇ ਲਾਉਣ ਦੀ ਬਜਾਏ ਥੋੜ੍ਹੀ ਸਬਜ਼ੀ ਬਣਾਉਣੀ ਹੈ, ਇਹ 12 ਲੀਟਰ ਦੀ ਕਪੈਸਿਟੀ ਹੈ। ਉਹ 10 ਲੀਟਰ 'ਚ, ਇਹ 12 ਲੀਟਰ 'ਚ, ਸਾਰਾ ਸਟੇਨਲੈਸ ਸਟੀਲ, ਵਧੀਆ ਕੁਆਲਿਟੀ, ਹੈਵੀ ਬੇਸ। ਫਿਰ ਹੈਂਡਲ ਵੀ ਪੱਕੇ ਲੱਗੇ ਆ, ਵਧੀਆ ਚੀਜ਼ ਆ। ISI mark ਆ ਜਾਂਦਾ, ISI mark ਆ, ਇੰਡਕਸ਼ਨ ਬੋਟਮ ਹੈ, ਵਧੀਆ ਕੁਆਲਿਟੀ ਹੈ। ਆਹ 10 ਲੀਟਰ ਦੀ ਕਪੈਸਿਟੀ, ਆਹ 12 ਲੀਟਰ ਦੀ ਕਪੈਸਿਟੀ, ਵਧੀਆ ਹੈਵੀ ਪੰਚ ਆ। ਇਹ ਆ ਕਿ ਬਹੁਤ ਵਧੀਆ ਚੀਜ਼ ਹੈ, ਫੁੱਲ ਹੈਵੀ weight ਹੈ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਕਿਲੋ 2 ਕਿਲੋ weight ਹੋਏਗਾ, 4, 4.5 ਕਿਲੋ ਯਾਨੀ ਕਿ weight ਹੈਗਾ, 3.5, 4 ਕਿਲੋ ਦੇ ਵਿੱਚ ਜਿਹਦਾ weight ਆ। 10 ਲੀਟਰ, 12 ਲੀਟਰ, ਇਹ ਅਜੇ ਦੋ ਸਾਈਜ਼ ਆਪਣੇ ਕੋਲ ਆਏ ਨੇ, ਮੈਂ ਚਲੋ ਤੁਹਾਨੂੰ ਦਿਖਾ ਦਈਏ। ਜੇ ਕਿਸੇ ਵੀਰ ਭੈਣ ਭਰਾ ਨੂੰ ਚੀਜ਼ ਦੀ ਲੋੜ ਹੋਵੇ, ਉਹ ਵਿਜ਼ਿਟ ਕਰੋ ਤੁਸੀਂ ਫਤਿਹਗੜ੍ਹ ਚੂੜੀਆਂ ਵਿਸ਼ਾਲ ਬਰਤਨ ਸਟੋਰ ਤੇ ਆ ਸਕਦੇ ਜੇ, ਇਹ ਚੀਜ਼ ਤੁਹਾਨੂੰ ਮਿਲੇਗੀ ਵਧੀਆ ਹੈਵੀ ਬੇਸ 'ਚ, ਫੁੱਲ ਹੈਵੀ ਬੇਸ। ਜਿੰਨਾ ਚਿਰ ਯਾਨੀ ਕਿ ਮਰਜ਼ੀ ਵਰਤੋ, ਇਹਨੂੰ ਕੁਛ ਨਹੀਂ ਹੋਣਾ। ਜਿੱਦਾਂ ਐਲੂਮੀਨੀਅਮ ਦਾ ਕੁੱਕਰ ਸਿਲਵਰ ਦਾ ਹੁੰਦਾ ਨਾ, ਉਹ ਕਿਸੇ ਟਾਈਮ ਖੁਰਦਾ ਆ ਜਾਂ ਉਹਨੂੰ ਕੋਈ ਕੜਛੀ ਵੱਜਦੀ ਜਾਂ ਖਰਾਬੀ ਕਰਦਾ ਹੈ, ਇਹਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਆਉਣੀ, ਕੋਈ ਦਿੱਕਤ ਨਹੀਂ ਆਉਣੀ, ਵਧੀਆ ਕੁਆਲਿਟੀ ਦੇ ਵਿੱਚ ਹੈ। ਕਿਸੇ ਨੂੰ ਜ਼ਰੂਰਤ ਹੋਵੇ, ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ ਆਓ, ਤੁਹਾਨੂੰ ਇਹ ਚੀਜ਼ ਮਿਲੇਗੀ। ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ੍ਰੀ ਅਕਾਲ।